Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਨਸੀਬ ਜੰਗੀਰੇ ਨਾਈ ਦਾ ਭਾਣਜਾ ਸੀ, ਸੰਘੇੜਿਆਂ ਤੋਂ। ਜੰਗੀਰੇ ਦੀ ਸੰਘੇੜਿਆਂ ਵਾਲੀ ਭੈਣ ਦੇ ਚਾਰ ਮੁੰਡੇ ਤੇ ਦੋ ਕੁੜੀਆਂ ਸਨ। ਕੁੜੀਆਂ ਕਦੋਂ ਦੀਆਂ ਵਿਆਹ ਵਰ ਦਿੱਤੀਆਂ ਸਨ। ਵੱਡੇ ਤਿੰਨ ਮੁੰਡੇ ਵੀ ਵਿਆਹੇ ਹੋਏ ਸਨ। ਨਸੀਬ ਸਭ ਤੋਂ ਛੋਟਾ ਸੀ। ਉਹਨੇ 10ਵੀਂ ਜਮਾਤ ਪਿੰਡ ਦੇ ਸਕੂਲ ਵਿੱਚ ਹੀ ਪਾਸ ਕੀਤੀ। ਪੜ੍ਹਨ ਵਿੱਚ ਹੁਸ਼ਿਆਰ ਸੀ। ਵੱਡੇ ਭਾਈ ਤਾਂ ਅਨਪੜ੍ਹ ਸਨ। ਉਹ ਚਾਹੁੰਦੇ ਸਨ ਕਿ ਉਹਨਾਂ ਦਾ ਛੋਟਾ ਭਰਾ ਅਗਾਂਹ ਵੀ ਪੜ੍ਹੇ, ਪਰ ਭਰਜਾਈਆਂ ਨਸੀਬ ਦੇ ਹੋਰ ਪੜ੍ਹਨ ਉੱਤੇ ਖੁਸ਼ ਨਹੀਂ ਸਨ। ਉਹਨਾਂ ਦੇ ਆਪਣੇ ਜਵਾਕ ਉਡਾਰ ਹੁੰਦੇ ਜਾ ਰਹੇ ਸਨ। ਉਹ ਆਪਣੇ ਜਵਾਕਾਂ ਨੂੰ ਪੜ੍ਹਾਉਣਗੀਆਂ, ਸੱਸ ਦੇ ਜਵਾਕ ਤੋਂ ਕੀ ਲੈਣਾ ਸੀ? ਉਹਦੀ ਕੀ ਉਹਨਾਂ ਨੇ ਕਮਾਈ ਖਾਣੀ ਸੀ? ਨਸੀਬ ਦਾ ਪਿਓ ਮਰ ਗਿਆ ਸੀ। ਉਹ ਹੁੰਦਾ ਤਾਂ ਪੁੱਤ ਨੂੰ ਅਗਾਂਹ ਪੜ੍ਹਾਉਂਦਾ, ਉਹਦੇ ਸਾਰੇ ਚਾਅ ਲਾਡ ਪੂਰੇ ਕਰਦਾ। ਨਸੀਬ ਦੀ ਬੁੱਢੀ ਮਾਂ ਦੀ ਪੇਸ਼ ਨਾ ਗਈ। ਨਸੀਬ ਨੇ ਲੱਖ ਕੋਸ਼ਿਸ਼ ਕੀਤੀ ਕਿ ਉਹਨੂੰ ਬਰਨਾਲੇ ਕਾਲਜ ਵਿੱਚ ਦਾਖਲ ਕਰਵਾ ਦਿੱਤਾ ਜਾਵੇ, ਪਰ ਨਹੀਂ, ਭਰਜਾਈਆਂ ਅੱਗੇ ਕੀਤੇ ਤਰਲੇ ਨਿਫਲ ਸਿੱਧ ਹੋਏ। ਅਖੀਰ ਨਸੀਬ ਦੀ ਮਾਂ ਨੇ ਉਹਨੂੰ ਸੁਝਾਅ ਦਿੱਤਾ ਕਿ ਉਹ ਕੋਠੇ ਖੜਕ ਸਿੰਘ ਜਾ ਕੇ ਆਪਣੇ ਮਾਮੇ ਨੂੰ ਪੁੱਛ ਲਵੇ, ਕੀ ਐ, ਉਹੀ ਉਹਦੀ ਪੜ੍ਹਾਈ ਕਰਵਾ ਦੇਵੇ। ਤੇ ਫੇਰ ਨਸੀਬ ਆਪਦੀ ਮਾਂ ਨੂੰ ਨਾਲ ਲੈ ਕੇ ਕੋਠੇ ਖੜਕ ਸਿੰਘ ਆਇਆ ਸੀ। ਵੱਡੀ ਭੈਣ ਨੇ ਆਂਝੀ ਜਿਹੀ ਹੋ ਕੇ ਭਾਈ ਨੂੰ ਸਵਾਲ ਪਾਇਆ। ਜੰਗੀਰਾ ਕਹਿੰਦਾ, ਸਾਨੂੰ ਤਾਂ ਨਸੀਬ ਦਾ ਆਸਰਾ ਰਹੂਗਾ ਸਗਾਂ ਦੀ, ਸਾਡੇ ਆਪਦੇ ਹੈ ਨਹੀਂ ਕੋਈ। ਸਾਨੂੰ ਤਾਂ ਪੁੱਤ ਮਿਲ ਗਿਆ, ਭੈਣ ਦਾ ਪੁੱਤ, ਆਪਦਾ ਪੁੱਤ। ਤੂੰ ਹਰਕੁਰੇ ਛੱਡ ਜਾ ਇਹਨੂੰ ਇੱਥੇ, ਮੈਂ ਕੱਲ੍ਹ ਨੂੰ ਜਾ ਕੇ ਹੀ ਇਹਦਾ ਰਾਮਪੁਰੇ ਕਾਲਜ ਚੋਂ ਦਾਖਲਾ ਕਰਵਾ ਆਉਣਾ। ਉੱਥੇ ਦਾ ਇੱਕ ਪ੍ਰੋਫੈਸਰ ਮੇਰਾ ਵਾਕਫ ਹੈ, ਫੂਲ ਦਾ ਹੈ, ਹੁਣ ਰਾਮਪੁਰੇ ਰਹਿੰਦਾ ਆ। ਨਸੀਬ ਦੀ ਮਾਂ ਨੇ ਰੱਬ ਦਾ ਲੱਖ ਲੱਖ ਸ਼ੁਕਰ ਕੀਤਾ। ਨਸੀਬ ਦੇ ਚਿਹਰੇ ਉੱਤੇ ਫੁੱਲਾਂ ਦਾ ਖੇੜਾ ਸੀ। ਉਹਦੇ ਮਾਮੇ ਨੇ ਉਹਦੀ ਗੱਲ ਸੁਣੀ। ਭੈਣ ਕਹਿੰਦੀ, ਚੰਗਾ ਭਾਈ, ਸਰ ਹਿੰਮਤ ਹੈ ਤੇਰੀ, ਤੇਰੇ ਆਸਰੇ ਨਾਲ ਇਹ ਪੜ੍ਹ ਜੂ, ਟੁਕੜੇ ਜੋਗਾ ਹੋ ਜੂ। ਵੱਡੇ ਤਾਂ ਤਿੰਨੇ ਅਨਪੜ੍ਹ ਰਹਿ ਗਏ, ਲੋਕਾਂ ਦੇ ਘਰੀਂ ਭਾਂਡੇ ਮਾਂਜਣ ਵਾਲੇ, ਇਹ ਤਾਂ ਗੰਦ ਚੋਂ ਨਿਕਲੂ। ਲੈ, ਮੈਂ ਤਾਂ ਤੈਨੂੰ ਹੀ ਦੇ ਚੱਲੀ ਇਹ ਮੁੰਡਾ। ਸੀਤੋ ਨੇ ਮੁੰਡੇ ਦਾ ਮੱਥਾ ਚੁੰਮਿਆ, ਉਹਨੂੰ ਹਿੱਕ ਨਾਲ ਲਾਇਆ। ਕਹਿੰਦੀ, ਮੈਂ ਤਾਂ ਤੁਹਾਡਾ ਹਸਾਨ ਨਹੀਂ ਭੁੱਲਦੀ ਬੀਬੀ ਨਣਦੇ, ਤੁਸੀਂ ਮੇਰਾ ਵਸੇਬਾ ਕੀਤਾ। ਇਹ ਤਾਂ ਰੱਬ ਦੀ ਮਰਜ਼ੀ ਹੈ, ਮੇਰੀ ਕਿਸਮਤ, ਮੇਰੇ ਕੋਲ ਵੇਲ ਤੁੰਬੜੀ ਨਾ ਲੱਗੀ, ਅੱਜ ਤੋਂ ਇਹ ਮੁੰਡਾ ਮੇਰਾ ਹੋ ਗਿਆ। ਤੇ ਫਿਰ ਦੂਜੇ ਦਿਨ ਜੰਗੀਰਾ ਉਹਨੂੰ ਰਾਮਪੁਰੇ ਦੇ ਮਾਲਵਾ ਕਾਲਜ ਵਿੱਚ ਲੈ ਗਿਆ। ਦਾਖਲੇ ਦੀਆਂ ਤਰੀਕਾਂ ਅਜੇ ਰਹਿੰਦੀਆਂ ਸਨ। ਪਿੰਡਾਂ ਦੇ ਮੁੰਡੇ ਕੁੜੀਆਂ ਦਾਖਲ ਹੋ ਰਹੇ ਸਨ। ਜੰਗੀਰੇ ਨੇ ਪ੍ਰੋਫੈਸਰ ਸੱਜਣ ਸਿੰਘ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਅਰਜ਼ ਕੀਤੀ, ਮਹਾਰਾਜ, ਪ੍ਰੋਫੈਸਰ ਸਾਹਿਬ, ਤੁਹਾਡੇ ਕੋਲ ਇਹ ਮੁੰਡਾ ਲੈ ਕੇ ਆਇਆ, ਭਾਣਜਾ ਏ ਆਪਣਾ, ਆਪਾਂ ਹੀ ਇਹਨੂੰ ਪੜ੍ਹਾਉਣਾ ਹੈ, ਇਹਨੂੰ ਸਿਰੇ ਲਾ ਦੇਣਾ ਬਸ। ਪੈਸੇ ਦੱਸ ਦਿਓ, ਮੈਂ ਲੈ ਕੇ ਆਇਆ। ਜੇ ਕੋਈ ਬੱਚਤ ਹੁੰਦੀ ਹੋਵੇ ਉਹ ਵੀ ਕਰ ਦਿਓ, ਮਿਹਰਬਾਨੀ। ਤੁਸੀਂ ਤਾਂ ਸਾਡੇ ਘਰ ਦੇ ਬੰਦੇ ਹੋ, ਰੱਬ ਭਲਾ ਕਰੇ। ਸੱਜਣ ਸਿੰਘ ਆਪਣੀ ਮੋਟੇ ਸ਼ੀਸ਼ਿਆਂ ਵਾਲੀ ਐਨਕ ਵਿੱਚੋਂ ਦੀ ਮੁੰਡੇ ਵੱਲ ਝਾਕਦਾ ਰਿਹਾ ਤੇ ਫਿਰ ਜੰਗੀਰੇ ਨੂੰ ਪੁੱਛਿਆ, ਕਿਹੜਾ ਪਿੰਡ ਹੈ?
ਲਓ ਮਹਾਰਾਜ, ਭੁੱਲ ਗਏ ਤੁਸੀਂ? ਕੋਠਿਆਂ ਤੋਂ ਆਂ ਮੈਂ, ਕੋਠੇ ਖੜਕ ਸਿਉਂ ਵਾਲੇ। ਹਰਦਿਲ ਸਿਉਂ ਦੀ ਕੋਠੀ, ਕਿੰਨੀ ਵਾਰੀ ਤਾਂ ਮਿਲੇ ਆਪਾਂ। ਮੈਂ ਜੰਗੀਰ ਸਿਉਂ ਆਂ, ਹਜਾਮ ਹੁੰਨਾ। ਕੋਠਿਆਂ ਵਾਲਾ ਜੰਗੀਰ ਸਿਉਂ, ਹਰਦਿੱਤ ਸਿਉਂ ਨਾਲ ਦੇਗਾਂ ਆਉਣਾ ਜਾਨਾ। ਸੱਜਣ ਸਿੰਘ ਮੁਸਕਰਾਇਆ, ਮੁੰਡੇ ਨੂੰ ਪੁੱਛਿਆ, ਫਾਰਮ ਭਰ ਲਿਆ? ਨਸੀਬ ਚੁੱਪ ਖੜ੍ਹਾ ਸੀ। ਸੱਜਣ ਸਿੰਘ ਨੇ ਆਪ ਉੱਠ ਕੇ ਉਹਨੂੰ ਫਾਰਮ ਦਵਾਇਆ ਤੇ ਭਰਵਾ ਵੀ ਦਿੱਤਾ ਤੇ ਫੇਰ ਪ੍ਰਿੰਸੀਪਲ ਤੋਂ ਮਨਜ਼ੂਰੀ ਕਰਵਾ ਕੇ ਫਾਰਮ ਮੁੰਡੇ ਦੇ ਹੱਥ ਵਿੱਚ ਦੇ ਦਿੱਤਾ। ਆਖਿਆ, ਫੀਸ ਮਾਫੀ ਵਾਲਾ ਫਾਰਮ ਵੀ ਭਰ ਲੈ, ਉਹਦੇ ਤੇ ਸਰਪੰਚ ਦੀ ਤਸਦੀਕ ਕਰਾਉਣੀ ਹੈ ਮੋਹਰ ਲਵਾ ਕੇ। ਪਛੜੀਆਂ ਸ਼੍ਰੇਣੀਆਂ ਦੀ ਫੀਸ ਮਾਫ ਹੈ, ਅੱਜ ਕਰਵਾ ਕੇ ਲਿਆ ਦਿਓ ਤਾਂ ਅੱਜ ਹੀ ਫੀਸ ਮਾਫ ਹੋ ਜੂ, ਨਹੀਂ ਤਾਂ ਕੱਲ੍ਹ ਨੂੰ ਲਿਆ ਦਿਓ, ਫੀਸ ਮਾਫ ਹੋ ਜੂ। ਹੋਰ ਦੱਸੋ। ਜੰਗੀਰਾ ਬਾਗੋ ਬਾਗ ਹੋਇਆ ਖੜ੍ਹਾ ਸੀ। ਸੱਜਣ ਸਿੰਘ ਨੂੰ ਉਹਨਾਂ ਨੇ ਸਤਿ ਸ਼੍ਰੀ ਅਕਾਲ ਬੁਲਾਈ ਅਤੇ ਮਾਮਾ ਭਾਣਜਾ ਪਿੰਡ ਆ ਗਏ। ਫੀਸ ਮਾਫੀ ਦੇ ਫਾਰਮ ਉੱਤੇ ਸਰਪੰਚ ਦੀ ਮੋਹਰ ਲਵਾ ਕੇ ਦਸਤਖਤ ਕਰਵਾਏ। ਅਗਲੇ ਦਿਨ ਨਸੀਬ ਪ੍ਰੈਪ ਵਿੱਚ ਦਾਖਲ ਹੋ ਗਿਆ। ਉਸੇ ਦਿਨ ਹਰਦਿੱਤ ਸਿੰਘ ਆਪਣੀ ਕੁੜੀ ਨੂੰ ਦਾਖਲ ਕਰਵਾ ਕੇ ਗਿਆ ਸੀ। ਇੱਕ ਕੁੜੀ ਤਰਖਾਣਾਂ ਦੀ ਵੀ ਦਾਖਲ ਕਰਵਾ ਗਿਆ ਸੀ। ਇਕੱਲੀ ਕੁੜੀ ਨਾਲੋਂ ਦੋਵੇਂ ਜਾਣੀਆਂ ਇਕੱਠੀਆਂ ਆ ਜਾ ਸਕਣਗੀਆਂ। ਕੋਠੇ ਖੜਕ ਸਿੰਘ ਦੇ ਤਿੰਨ ਚਾਰ ਹੋਰ ਮੁੰਡੇ ਵੀ ਸਨ। ਆਲੇ ਦੁਆਲੇ ਦੇ ਪਿੰਡਾਂ ਦੇ ਮੁੰਡੇ ਕੁੜੀਆਂ ਤਾਂ ਕਾਫੀ ਪੜ੍ਹਦੇ ਸਨ, ਪਰ ਐਨੇ ਨਹੀਂ। ਕਿਸੇ ਪਿੰਡ ਦੇ ਦੋ, ਕਿਸੇ ਦੇ ਵੱਧ ਤੋਂ ਵੱਧ 5 ਤੇ 6 ਵਿਦਿਆਰਥੀ ਕਾਲਜ ਜਾਂਦੇ। ਕੁੜੀ ਕਿਸੇ ਕਿਸੇ ਪਿੰਡ ਦੀ ਸੀ। ਬਹੁਤੀਆਂ ਕੁੜੀਆਂ ਫੂਲੋਂ ਜਾਂਦੀਆਂ। ਰਾਮਪੁਰਾ ਮੰਡੀ ਦੀਆਂ ਕੁੜੀਆਂ ਇੱਥੇ ਨਹੀਂ ਆਉਂਦੀਆਂ ਸਨ। ਮੰਡੀ ਵਿੱਚ ਹੀ ਇੱਕ ਅਕਾਦਮੀ ਕਿਸੇ ਨੇ ਖੋਲ੍ਹ ਰੱਖੀ ਸੀ, ਨਿਰੋਲ ਲੜਕੀਆਂ ਲਈ। ਮੰਡੀ ਦੀਆਂ ਕੁੜੀਆਂ ਤਾਂ ਉਸੇ ਅਕਾਦਮੀ ਵਿੱਚ ਪੜ੍ਹਦੀਆਂ। ਮੰਡੀ ਦੇ ਮੁੰਡੇ ਅਜੇ ਵੀ ਬਠਿੰਡੇ ਪੜ੍ਹਨ ਜਾਂਦੇ, ਸੇਠ ਜ਼ਿਮੀਂਦਾਰਾਂ ਦੇ ਮੁੰਡੇ। ਰੇਲ ਗੱਡੀ ਨਹੀਂ ਤਾਂ ਬੱਸ ਉਹਨਾਂ ਨੂੰ ਆਮ ਮਿਲ ਜਾਂਦੀ। ਮੁੰਡੇ ਵੱਡੇ ਸ਼ਹਿਰ ਦੀ ਸੈਰ ਵੀ ਤਾਂ ਕਰ ਆਉਂਦੇ। ਮਾਲਵਾ ਕਾਲਜ ਦੇ ਸਖਤ ਪ੍ਰਿੰਸੀਪਲ ਤੋਂ ਉਹ ਡਰਦੇ ਵੀ ਉੱਥੇ ਦਾਖਲ ਨਾ ਹੁੰਦੇ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਮਾਰਚ ਚੜ੍ਹ ਗਿਆ ਸੀ, ਅਪ੍ਰੈਲ ਵਿੱਚ ਪੇਪਰ ਸ਼ੁਰੂ ਹੋਣੇ ਸਨ। ਵਿਦਿਆਰਥੀ ਕਿੰਨੇ ਹੀ ਦਿਨਾਂ ਤੋਂ ਰੱਸੇ ਤੁੜਾ ਰਹੇ ਸਨ ਕਿ ਉਹਨਾਂ ਨੂੰ ਫ੍ਰੀ ਕਰ ਦਿੱਤਾ ਜਾਵੇ। ਲੀਡਰ ਮੁੰਡੇ ਕਈ ਵਾਰ ਪ੍ਰਿੰਸੀਪਲ ਨੂੰ ਮਿਲ ਆਏ ਸਨ। ਅਖੀਰ ਬਾਬੇ ਨੇ ਫੈਸਲਾ ਕੀਤਾ ਕਿ ਇਸ ਸ਼ਨੀਚਰਵਾਰ ਦੇ ਸਾਰੇ ਪੀਰੀਅਡ ਲਾ ਕੇ ਸਭ ਕਲਾਸਾਂ ਨੂੰ ਹੀ ਛੱਡ ਦਿੱਤਾ ਜਾਵੇਗਾ। ਉਸ ਦਿਨ ਸ਼ਨੀਚਰਵਾਰ ਸੀ। ਹਰ ਕੋਈ ਲੈਕਚਰਾਰ ਆਪਣਾ ਪੀਰੀਅਡ ਲਾਉਂਦਾ ਤਾਂ ਆਪਣੇ ਸਬਜੈਕਟ ਦੀ ਗੱਲ ਘੱਟ ਕਰਦਾ। ਇਮਤਿਹਾਨ ਦੀ ਤਿਆਰੀ ਸੰਬੰਧੀ ਵਿਦਿਆਰਥੀਆਂ ਨੂੰ ਸਲਾਹਾਂ ਬਹੁਤੀਆਂ ਦਿੰਦਾ। ਪ੍ਰੋਫੈਸਰ ਸੱਜਣ ਸਿੰਘ BA final ਦਾ ਪੀਰੀਅਡ ਲੈ ਰਿਹਾ ਸੀ। ਕਲਾਸਰੂਮ ਵਿੱਚ 40 ਮੁੰਡੇ ਕੁੜੀਆਂ ਬੈਠੇ ਹੋਏ ਸਨ। 45-46 ਸਾਲ ਦਾ ਸੱਜਣ ਸਿੰਘ ਲੈਕਚਰਾਰ ਡੈਸਕ ਉੱਤੇ ਝੁਕਿਆ ਖੜ੍ਹਾ ਆਪਣੇ ਵਿਦਿਆਰਥੀਆਂ ਨਾਲ ਆਖਰੀ ਦਿਨਾਂ ਦੀਆਂ ਗੱਲਾਂ ਕਰ ਰਿਹਾ ਸੀ।
ਸਫੈਦ ਬੁਰਸ਼ਰਟ, ਬੁਰਸ਼ਰਟ ਦੀ ਸਲੇਟੀ ਪੈਂਟ ਵਿੱਚ ਦਿੱਤੀ ਹੋਈ, ਅਸਮਾਨੀ ਰੰਗ ਦਾ ਸਵੈਟਰ ਤੇ ਸਵੈਟਰ ਨਾਲ ਮੇਲ ਖਾਂਦੀ ਪੱਗ, ਟਾਈ ਦਾ ਰੰਗ ਚਿੱਟਾ ਤੇ ਲਾਲ, ਚਿੱਟੀ ਜ਼ਮੀਨ ਉੱਤੇ ਲਾਲ ਧਾਰੀਆਂ, ਮੋਟੇ ਸ਼ੀਸ਼ਿਆਂ ਦੀ ਐਨਕ, ਡੈਸਕ ਉੱਤੇ ਪਿਆ ਚਮੜੇ ਦਾ ਕਾਲਾ ਬਰੀਫਕੇਸ। ਉਹ ਦੱਸ ਰਿਹਾ ਸੀ, ਬਈ ਮਿੱਤਰੋ, ਇਹਨਾਂ ਦਿਨਾਂ ਵਿੱਚ ਰੋਟੀ ਘੱਟ ਖਾਇਆ ਕਰੋ। ਬਹੁਤਾ ਅੰਨ ਖਾਣ ਨਾਲ ਨੀਂਦ ਬਹੁਤ ਆਉਂਦੀ ਹੈ। ਇਹ ਦਿਨ ਪੜ੍ਹਨ ਦੇ ਨੇ, ਸਰੀਰ ਨੂੰ ਕਸ਼ਟ ਦਿਓ, ਮਨ ਮਾਰ ਕੇ ਪੜ੍ਹੋ, ਦਿਨ ਰਾਤ ਇੱਕ ਕਰ ਦਿਓ। ਤੁਹਾਡੇ ਲਈ ਪੜ੍ਹਾਈ ਦੇ ਮੈਦਾਨ 'ਚੋਂ ਇਹ ਘਮਸਾਨ ਦਾ ਯੁੱਧ ਹੈ, ਖੌਰੂ ਪਾ ਦਿਓ, ਫੇਰ ਦੇਖਿਓ ਨੰਬਰ ਆਉਂਦੇ। ਸਾਰੀ ਬਿਰਤੀ ਹੁਣ ਕਿਤਾਬਾਂ ਵੱਲ ਮੋੜ ਦਿਓ, ਗੱਜ ਵੱਜ ਕੇ ਇਮਤਿਹਾਨ ਦਿਓ, ਫੇਰ ਖੁੱਲ੍ਹੀਆਂ ਖੇਡਾਂ ਨੇ। ਮੁੰਡੇ ਮਿੰਨਾ ਮਿੰਨਾ ਮੁਸਕਰਾ ਰਹੇ ਸਨ, ਕੁੜੀਆਂ ਸਿਰ ਝੁਕਾ ਕੇ ਬੈਠੀਆਂ ਹੋਈਆਂ ਸਨ। ਤੇ ਫੇਰ ਸੱਜਣ ਸਿੰਘ ਨੇ ਆਖਿਆ, ਦਿਨ ਤੇ ਰਾਤ ਦੀ ਵੰਡ ਕਰ ਲਿਓ। ਕਿੰਨੇ ਘੰਟੇ ਸੌਣਾ ਹੈ, ਕਿੰਨੇ ਘੰਟੇ ਤੁਰਨਾ ਫਿਰਨਾ ਤੇ ਵਿਹਲੇ ਰਹਿਣਾ ਹੈ ਤੇ ਫਿਰ ਕਿੰਨੇ ਘੰਟੇ ਪੜ੍ਹਨਾ ਹੈ। ਪੜ੍ਹਨ ਦੇ ਘੰਟਿਆਂ ਨੂੰ ਅੱਡ-ਅੱਡ ਸਬਜੈਕਟਾਂ ਵਿੱਚ ਵੀ ਵੰਡ ਲਓ। ਸਵੇਰੇ ਕੀ ਪੜ੍ਹਨਾ ਹੈ, ਦੁਪਹਿਰੇ ਜਾਂ ਪਹਿਲੇ ਪਹਿਰ ਕੀ ਅਤੇ ਫਿਰ ਰਾਤ ਨੂੰ ਕੀ। ਇੱਕ ਵਾਰੀ ਤਾਂ ਗੇੜੇ ਖਵਾ ਦਿਓ ਕਿਤਾਬਾਂ ਦੇ। ਇਮਤਿਹਾਨ ਵਿੱਚ ਸਵਾਲ ਆਉਣ ਤਾਂ ਉਹਨਾਂ ਦੇ ਠੋਕਵੇਂ, ਢੁਕਵੇਂ ਤੇ ਠੋਸ ਟੂ the point, ਨਿੱਘਰ ਅਤੇ ਗਿਆਨ ਗੁੜਚਵੇਂ ਜਵਾਬ ਲਿਖੋ, ਪੇਪਰ ਵੇਖਣ ਵਾਲਾ ਦੰਗ ਰਹਿ ਜਾਏ। ਪੀਰੀਅਡ ਸ਼ੁਰੂ ਹੋਏ ਨੂੰ ਹਾਲੇ 10-15 ਮਿੰਟ ਹੀ ਲੰਘੇ ਸਨ। ਪੁਸ਼ਪਿੰਦਰ ਆਪਣੀ ਸੀਟ ਤੋਂ ਉੱਠੀ। ਪ੍ਰੋਫੈਸਰ ਬੋਲਣੋਂ ਚੁੱਪ ਹੋ ਗਿਆ। ਸਾਰੇ ਮੁੰਡੇ ਕੁੜੀਆਂ ਪੁਸ਼ਪਿੰਦਰ ਵੱਲ ਝਾਕਣ ਲੱਗੇ, ਹੈਰਾਨ ਸਨ, ਕੀ ਆਖਣ ਲੱਗੀ ਐ ਇਹ? ਉਹਨੇ ਹੱਥ ਵਿਚਲਾ ਤਹਿ ਕੀਤਾ ਆਪਣਾ ਛੋਟਾ ਚਿੱਟਾ ਰੁਮਾਲ ਬੁੱਲ੍ਹਾਂ ਉੱਤੋਂ ਦੀ ਫੇਰਿਆ ਅਤੇ ਕਹਿਣ ਲੱਗੀ, ਸਰ, ਜਦੋਂ ਅਸੀਂ ਪ੍ਰੈਪ 'ਚ ਦਾਖਲ ਹੋਏ ਸੀ, ਤੁਸੀਂ ਸਾਡਾ ਪਹਿਲੇ ਦਿਨ ਪੀਰੀਅਡ ਲਾਇਆ ਸੀ, ਤਾਂ ਤੁਸੀਂ ਆਪਣੇ ਜੀਵਨ ਬਾਰੇ ਕਿੰਨੀਆਂ ਹੀ ਗੱਲਾਂ ਸਾਨੂੰ ਦੱਸੀਆਂ ਸਨ। ਅੱਜ ਸਾਡਾ ਆਖਰੀ ਦਿਨ ਹੈ, ਤੁਹਾਡਾ ਵੀ ਆਖਰੀ ਪੀਰੀਅਡ। ਮੁੜ ਕੇ ਤਾਂ ਤੁਸੀਂ ਵੀ ਸਾਡਾ ਪੀਰੀਅਡ ਨਹੀਂ ਲਾਉਣਾ। ਇੱਕ ਸਾਡੀ ਗੱਲ ਮੰਨ ਲਓ। ਕੀ? ਦੱਸੋ ਕਿਹੜੀ ਗੱਲ? ਸੱਜਣ ਸਿੰਘ ਕੁੜੀ ਦੇ ਉੱਠਣ ਉੱਤੇ ਅਚੰਭਿਤ ਜਿਹਾ ਹੋਇਆ ਖੜ੍ਹਾ ਸੀ। ਮੁੰਡੇ ਕੁੜੀਆਂ ਹੈਰਾਨ ਸਨ ਤੇ ਗੁੱਝੇ ਗੁੱਝੇ ਢਿੱਡ ਵਿੱਚ ਹੀ ਹੱਸ ਰਹੇ ਸਨ। ਕੀ ਗੱਲ ਆਖੇਗੀ ਪੁਸ਼ਪਿੰਦਰ? ਆਪਣਾ ਜੀਵਨ ਇੱਕ ਵਾਰੀ ਫੇਰ ਦੱਸ ਦਿਓ, ਪੁਸ਼ਪਿੰਦਰ ਬੋਲੀ। ਨਸੀਬ ਖੜ੍ਹਾ ਹੋਇਆ, ਸੱਜੇ ਹੱਥ ਦੀ ਮੁੱਠੀ ਵਿੱਚੋਂ ਪਹਿਲੀ ਉਂਗਲ ਖੜ੍ਹੀ ਕਰਕੇ ਕਹਿੰਦਾ, ਹਾਂ, ਇਹ ਤਾਂ ਜ਼ਰੂਰ ਸੁਣਾਓ ਜੀ, ਪਲੀਜ਼। BA final ਦੀ ਇਸ ਕਲਾਸ ਵਿੱਚ ਇਹਨਾਂ ਹੀ ਵਿਦਿਆਰਥੀਆਂ ਦੀ 4 ਵਰ੍ਹੇ ਪਹਿਲਾਂ ਦੀ ਪ੍ਰੈਪ ਕਲਾਸ ਨਾਲੋਂ ਅੱਧੇ ਮੁੰਡੇ ਕੁੜੀਆਂ ਨਵੇਂ ਸਨ। ਸੱਜਣ ਸਿੰਘ ਹਰ ਸਾਲ ਪ੍ਰੈਪ ਕਲਾਸ ਦਾ ਪਹਿਲਾ ਪੀਰੀਅਡ ਲੈਂਦਾ ਤਾਂ ਪਹਿਲੇ ਦਿਨ ਹੀ ਆਪਣੇ ਬਾਰੇ ਦੱਸਦਾ। ਉਹਦੇ ਜੀਵਨ ਤੋਂ ਵਿਦਿਆਰਥੀ ਬਹੁਤ ਪ੍ਰਭਾਵਿਤ ਹੁੰਦੇ। ਸਗੋਂ ਕਈ ਵਿਦਿਆਰਥੀ ਤਾਂ ਸੱਜਣ ਸਿੰਘ ਨੂੰ ਆਪਣਾ ਚਾਨਣ ਮੁਨਾਰਾ ਹੀ ਮੰਨ ਲੈਂਦੇ। ਅਜਿਹੇ ਵਿਦਿਆਰਥੀਆਂ ਨਾਲ ਸੱਜਣ ਸਿੰਘ ਘਰੇਲੂ ਜਿਹੇ ਸੰਬੰਧ ਪੈਦਾ ਕਰ ਲੈਂਦਾ।
ਉਹਨਾਂ ਦੇ ਹਰ ਦੁੱਖ-ਸੁੱਖ ਵਿੱਚ ਸਲਾਹਾਂ ਦਿੰਦਾ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਦਾ। ਆਪਣਾ ਜੀਵਨ ਦੱਸ ਕੇ ਉਹ ਖੁਸ਼ ਵੀ ਬੜਾ ਹੁੰਦਾ। ਉਹ ਤਾਂ ਇੱਕ ਕਿਣਕੇ ਤੋਂ ਉੱਠ ਕੇ ਚਮਕਦਾ ਤਾਰਾ ਬਣ ਗਿਆ ਸੀ। ਤੇ ਅੱਜ ਬੀਏ ਫਾਈਨਲ ਦੀ ਕਲਾਸ ਦੇ 40 ਦੇ 40 ਵਿਦਿਆਰਥੀ ਸੱਜਣ ਸਿੰਘ ਵੱਲ ਸੁਆਂਤ ਬੂੰਦ ਨੂੰ ਤਰਸਦੇ ਪਪੀਹੇ ਵਾਂਗ ਮੂੰਹ ਅੱਡੀ ਝਾਕ ਰਹੇ ਸਨ। ਸੱਜਣ ਸਿੰਘ ਨੇ ਆਪਣੀ ਟਾਈ ਢਿੱਲੀ ਕੀਤੀ ਅਤੇ ਖੰਗੂਰਾ ਮਾਰ ਕੇ ਬੋਲਣਾ ਸ਼ੁਰੂ ਕੀਤਾ। ਅਜਿਹੇ ਸਮੇਂ ਇੱਕ ਗੌਰਵ ਅਤੇ ਉਦਾਸੀ ਦਾ ਮਿਲਿਆ-ਜੁਲਿਆ ਪ੍ਰਭਾਵ ਉਹਦੇ ਸਿਰ ਉੱਤੇ ਆ ਜਾਇਆ ਕਰਦਾ ਸੀ। ਉਹਨੇ ਡੂੰਘੀ ਅਤੇ ਗੰਭੀਰ ਆਵਾਜ਼ ਵਿੱਚ ਬੋਲਣਾ ਸ਼ੁਰੂ ਕੀਤਾ। ਪੀਰੀਅਡ ਖਤਮ ਹੋ ਚੁੱਕਿਆ ਸੀ। ਬੀਏ ਫਾਈਨਲ ਦਾ ਇਹ ਅੰਤਲਾ ਪੀਰੀਅਡ ਸੀ। ਸੱਜਣ ਸਿੰਘ ਦਾ ਵੀ ਕੋਈ ਹੋਰ ਪੀਰੀਅਡ ਕਿਸੇ ਕਾਲਜ ਵਿੱਚ ਨਹੀਂ ਸੀ। ਉਸਨੇ ਕਲਾਸ ਛੱਡੀ ਅਤੇ ਆਪਣਾ ਬਰੀਫ ਕੇਸ ਸੰਭਾਲ ਲਿਆ। ਮੁੰਡੇ ਕੁੜੀਆਂ ਵੀ ਖੜ੍ਹੇ ਹੋ ਗਏ, ਪਰ ਸੱਜਣ ਸਿੰਘ ਦੀ ਗੱਲ ਤਾਂ ਅਜੇ ਵਿੱਚੇ ਪਈ ਸੀ। ਉਹ ਚਾਹੁੰਦਾ ਸੀ ਗੱਲ ਸਿਰੇ ਲੱਗ ਜਾਵੇ। ਵਿਦਿਆਰਥੀ ਵੀ ਸ਼ਾਇਦ ਇਹੀ ਚਾਹੁੰਦੇ ਹੋਣਗੇ। ਦੋ ਤਿੰਨ ਕੁੜੀਆਂ ਤੇ ਚਾਰ ਪੰਜ ਮੁੰਡੇ ਕਮਰੇ ਤੋਂ ਬਾਹਰ ਹੋ ਗਏ। ਉਹ ਘਰਾਂ ਨੂੰ ਭੱਜਣ ਲਈ ਕਾਹਲੇ ਹੋਣਗੇ, ਜਾਂ ਹੋ ਸਕਦਾ ਸੀ ਉਹਨਾਂ ਨੂੰ ਸੱਜਣ ਸਿੰਘ ਦੀ ਜ਼ਿੰਦਗੀ ਨਾਲ ਹੋਰ ਦਿਲਚਸਪੀ ਨਾ ਰਹੀ ਹੋਵੇ। ਬਾਕੀ ਮੁੰਡੇ ਕੁੜੀਆਂ ਉਵੇਂ ਦੇ ਉਵੇਂ ਖੜ੍ਹੇ ਸਨ, ਜਿਵੇਂ ਕਮਰੇ ਤੋਂ ਬਾਹਰ ਨਾ ਜਾਣਾ ਚਾਹੁੰਦੇ ਹੋਣ। ਪ੍ਰੋਫੈਸਰ ਨੇ ਉਹਨਾਂ ਦਾ ਰੁੱਖ ਦੇਖਿਆ ਤੇ ਆਪ ਹੀ ਕਿਹਾ, ਤੁਸੀਂ ਜੇ 10-15 ਮਿੰਟ ਹੋਰ ਠਹਿਰ ਸਕਦੇ ਹੋ ਤਾਂ ਆਪਾਂ ਗੱਲ ਮੁਕਾ ਹੀ ਲੈਂਦੇ ਹਾਂ। ਵਿਦਿਆਰਥੀ ਥਾਂ ਦੀ ਥਾਂ ਬੈਠ ਗਏ। ਸੱਜਣ ਸਿੰਘ ਨੇ ਬਾਕੀ ਰਹਿੰਦੀ ਗੱਲ ਨੂੰ ਸੰਖੇਪ ਕਰਨਾ ਚਾਹਿਆ। ਮੁੰਡੇ ਕੁੜੀਆਂ ਨੂੰ ਤਾਂ ਪਤਾ ਵੀ ਨਾ ਲੱਗਿਆ ਕਿ ਪੀਰੀਅਡ ਤੋਂ ਬਾਅਦ ਪੌਣਾ ਘੰਟਾ ਹੋਰ ਬੀਤ ਗਿਆ ਹੈ। ਸੱਜਣ ਸਿੰਘ ਆਪਣੇ ਬੈਣਾਂ ਵਿੱਚ ਤੁਰ ਪਿਆ ਸੀ। ਉਹ ਕਮਰੇ ਵਿੱਚੋਂ ਬਾਹਰ ਆਇਆ, ਸਟਾਫ ਰੂਮ ਵਿੱਚ ਗਿਆ। ਲਗਭਗ ਸਭ ਪ੍ਰੋਫੈਸਰ ਘਰਾਂ ਜਾ ਚੁੱਕੇ ਸਨ। ਬਾਬਾ ਪ੍ਰਿੰਸੀਪਲ ਆਪਣੇ ਦਫ਼ਤਰ ਵਿੱਚ ਬੈਠਾ ਇੱਕ ਕਲਰਕ ਨਾਲ ਕਿਸੇ ਬਹਿਸ ਵਿੱਚ ਪਿਆ ਹੋਇਆ ਸੀ। ਸੱਜਣ ਸਿੰਘ ਨੂੰ ਵੇਖ ਕੇ ਉਹ ਮੁਸਕਰਾਇਆ ਤੇ ਬੈਠਣ ਲਈ ਆਖਿਆ। ਕਲਰਕ ਚਲਿਆ ਗਿਆ ਤਾਂ ਬਾਬਾ ਕਹਿੰਦਾ, ਸੱਜਣ ਸਿੰਘ, ਅੱਜ ਤਾਂ ਡਬਲ ਪੀਰੀਅਡ ਹੋ ਗਿਆ ਲੱਗਦਾ। ਹਾਂ ਜੀ, ਡਬਲ ਦਾ ਵੀ ਟ੍ਰਿਪਲ ਸਮਝੋ। ਰਾਮ ਕਹਾਣੀ ਤੁਰ ਪੈਂਦੀ ਹੈ ਕਦੇ-ਕਦੇ। ਅੱਛਾ ਅੱਛਾ, ਚੱਲੀਏ ਫਿਰ? ਪ੍ਰਿੰਸੀਪਲ ਉੱਠਣ ਲਈ ਤਿਆਰ ਹੋਇਆ, ਪਰ ਬਾਹਰ ਗੌਰ ਨਾਲ ਝਾਕਣ ਲੱਗਿਆ ਤੇ ਫਿਰ ਬਾਹਰ ਕਿਸੇ ਨੂੰ ਅੱਖਾਂ ਦਾ ਇਸ਼ਾਰਾ ਕੀਤਾ। ਇੱਕ ਮੁੰਡਾ ਤੇ ਇੱਕ ਕੁੜੀ ਖੜ੍ਹੇ ਸਨ। ਉਹ ਪ੍ਰੋਫੈਸਰ ਸੱਜਣ ਸਿੰਘ ਨੂੰ ਮਿਲਣਾ ਚਾਹੁੰਦੇ ਸਨ। ਸੱਜਣ ਸਿੰਘ ਪ੍ਰਿੰਸੀਪਲ ਨੂੰ ਸਤਿ ਸ਼੍ਰੀ ਅਕਾਲ ਆਖ ਕੇ ਬਾਹਰ ਆ ਗਿਆ ਅਤੇ ਮੁੰਡੇ ਕੁੜੀ ਵੱਲ ਕੰਨ ਝੁਕਾ ਲਏ। ਮੁੰਡਾ ਕਹਿੰਦਾ, ਪ੍ਰੋਫੈਸਰ ਸਾਹਿਬ, ਮੰਡੀ ਨੂੰ ਚੱਲ ਰਹੇ ਹੋ? ਹਾਂ ਹਾਂ, ਦੱਸੋ ਦੱਸੋ, ਸੱਜਣ ਸਿੰਘ ਨੇ ਕਾਹਲੀ ਦਿਖਾਈ। ਕੁੜੀ ਬੋਲੀ, ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਹਾਡੇ ਘਰ ਇੱਕ ਗੱਲ ਕਰਨੀ ਆ। ਸੱਜਣ ਸਿੰਘ ਸਿੱਧਾ ਖੜ੍ਹਾ ਹੋ ਗਿਆ ਤੇ ਕੁੜੀ ਦੇ ਚਿਹਰੇ ਵੱਲ ਵੇਖਣ ਲੱਗਿਆ। ਹੌਲੀ ਦੇ ਕੇ ਆਖ ਦਿੱਤਾ, ਹਾਂ ਚਲੋ, ਚੱਲਦੇ ਆਂ ਬਸ। ਨੱਕ ਦੀ ਕੋਠੀ ਉੱਤੇ ਐਨਕ ਦਾ ਫਰੇਮ ਠੀਕ ਕਰਦਿਆਂ ਤੇ ਬਰੀਫ ਕੇਸ ਨੂੰ ਖੱਬੇ ਹੱਥ ਵਿੱਚ ਕਿਤਾਬ ਵਾਂਗ ਫੜ ਕੇ ਸੱਜਣ ਸਿੰਘ ਗੌਰਵ ਭਰੇ ਕਦਮਾਂ ਨਾਲ ਕਾਲਜ ਦੇ ਗੇਟ ਵੱਲ ਜਾ ਰਿਹਾ ਸੀ। ਨਸੀਬ ਉਹਦੇ ਸੱਜੇ ਤੇ ਪੁਸ਼ਪਿੰਦਰ ਖੱਬੇ ਸੀ। ਚੁੱਪਚਾਪ ਹੀ ਤੁਰੇ ਜਾ ਰਹੇ ਸਨ। ਗੇਟ ਤੋਂ ਬਾਹਰ ਆ ਕੇ ਉਹ ਸੀਮਿੰਟ ਦੇ ਬੈਂਚ ਉੱਤੇ ਬੈਠ ਗਏ। ਸੱਜਣ ਸਿੰਘ ਨੇ ਸਧਾਰਨ ਜਿਹੀ ਗੱਲ ਤੋਰੀ, ਚੰਗਾ ਐ, ਅੱਜ ਮੈਂ ਸਾਈਕਲ ਨਹੀਂ ਲੈ ਕੇ ਆਇਆ।
ਬੱਸ 'ਤੇ ਇਕੱਠੇ ਚੱਲਦੇ ਆਂ, ਨਹੀਂ ਤਾਂ ਮੈਂ ਸਾਈਕਲ 'ਤੇ ਆਉਣਾ ਪਸੰਦ ਕਰਦਾ। ਹੋਰ ਨਹੀਂ ਤਾਂ 3-4 ਮੀਲ ਦੀ ਸੈਰ ਹੋ ਜਾਂਦੀ ਹੈ, ਪੇਟ ਠੀਕ ਰਹਿੰਦਾ। ਮੁੰਡਾ ਕੁੜੀ ਸਿਰਫ ਮੁਸਕਰਾਏ ਹੀ ਤੇ ਫਿਰ ਕੁੜੀ ਨੇ ਕਾਹਲ ਦਿਖਾਈ, ਪੁੱਛਣ ਲੱਗੀ, ਸਰ ਤੁਹਾਡੇ ਮਿਸਿਜ ਕਿੱਥੇ ਕੰਮ ਕਰਦੇ ਐ? ਇੱਥੇ ਹੀ ਰਾਮਪੁਰੇ ਹਾਈ ਸਕੂਲ 'ਚ ਨੇ ਮਿਸਟਰੈਸ। ਬੱਚੇ ਕਿੰਨੇ ਐ? 3 ਲੜਕੇ ਐ। ਲੜਕੀਆਂ? ਲੜਕੀ ਕੋਈ ਨਹੀਂ। ਲੜਕੇ ਕਿੱਡੇ ਕਿੱਡੇ ਆ? ਇੱਕ ਕਾਲਜ ਜਾਂਦਾ ਬਠਿੰਡੇ ਆ, ਛੋਟੇ ਦੋਵੇਂ ਸਕੂਲ 'ਚ ਨੇ। ਸਰ ਤੁਹਾਡੀ ਮੈਰਿਜ ਵੇਲੇ ਲੋਕਾਂ ਵੱਲੋਂ ਕੋਈ ਵਿਰੋਧ ਨਹੀਂ ਹੋਇਆ? ਲੋਕਾਂ ਨੇ ਕੀ ਵਿਰੋਧ ਕਰਨਾ ਹੁੰਦਾ, ਮੀਆਂ ਬੀਵੀ ਰਾਜੀ ਤਾਂ ਕੀ ਕਰੂਗਾ ਕਾਜੀ। ਉਹਦੇ ਮਾਂ-ਬਾਪ ਨੇ ਤਾਂ ਸਗੋਂ ਆਪ ਪਸੰਦ ਕੀਤਾ ਮੈਨੂੰ, ਮੈਂ ਆਪਣੀ ਮਾਂ ਨੂੰ ਵੀ ਮਨਾ ਲਿਆ ਸੀ। ਸਮਾਜ ਦਾ ਕੀ ਹੈ, ਸਮਾਜ ਤਾਂ ਆਖਰ ਮੰਨ ਹੀ ਜਾਂਦਾ। ਲੋਕ ਕਿਸੇ ਵੀ ਸਮਾਜਿਕ ਪੱਧਰ ਦੇ ਪ੍ਰੋਗਰੈਸਿਵ ਸਟੈਪ ਦੀ ਚਰਚਾ ਕਰਦੇ ਹੁੰਦੇ ਆ। ਸ਼ੁਰੂ-ਸ਼ੁਰੂ ਵਿੱਚ ਤਾਂ ਤੂਫਾਨ ਖੜ੍ਹਾ ਕਰ ਦਿੰਦੇ ਆ, ਫਿਰ ਇੱਕ ਅੱਧ ਸਾਲ ਨਿੰਦਿਆ ਦਾ ਦੌਰ ਚੱਲਦਾ ਰਹਿੰਦਾ ਤੇ ਫਿਰ ਸਮਾਂ ਬੀਤ ਜਾਣ ਤੇ ਸਮਾਜ ਉਹਨਾਂ ਹੀ ਵਿਅਕਤੀਆਂ ਨੂੰ ਆਪਣਾ ਹਿੱਸਾ ਬਣਾ ਲੈਂਦਾ। ਸਮਾਜ ਦਾ ਦਿਲ ਬੜਾ ਵਿਸ਼ਾਲ ਹੈ, ਅਸੀਂ ਹੀ ਤਾਂ ਸਮਾਜ ਹਾਂ, ਸਾਡੇ ਰਾਹੀਂ ਹੀ ਤਾਂ ਸਮਾਜ ਬਦਲਦਾ। ਪਰ ਸਾਡੀ ਗੱਲ ਤਾਂ ਹੋਰ ਹੈ ਪ੍ਰੋਫੈਸਰ ਸਾਹਿਬ, ਅਸੀਂ ਤਾਂ ਕੜੱਕੀ 'ਚ ਫਸ ਜਾਵਾਂਗੇ, ਨਸੀਬ ਨੇ ਆਖਿਆ। ਕਿਉਂ, ਕਿਵੇਂ, ਕੀ ਹੈ ਤੁਹਾਡੀ ਗੱਲ? ਸੱਜਣ ਸਿੰਘ ਘੋਖਵੀਂ ਨਜ਼ਰ ਨਾਲ ਪਹਿਲਾਂ ਤਾਂ ਨਸੀਬ ਵੱਲ ਝਾਕਿਆ, ਫਿਰ ਪੁਸ਼ਪਿੰਦਰ ਵੱਲ। ਘਰ ਚੱਲ ਕੇ ਗੱਲ ਕਰਦੇ ਆਂ ਜੀ, ਇਸੇ ਕਰਕੇ ਤਾਂ ਚੱਲੇ ਆਂ ਤੁਹਾਡੇ ਨਾਲ, ਨਸੀਬ ਨੇ ਉੱਤਰ ਦਿੱਤਾ। ਫੂਲ ਵੱਲੋਂ ਬੱਸ ਆ ਗਈ, ਉਹ ਤਿੰਨੇ ਜਾਣੇ ਚੜ੍ਹ ਗਏ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।